ਹਾਂਜੀ, ਮੈਂ ਜਗਮੀਤ ਸਿੰਘ ਸੇਠੀ, ਪ੍ਰਧਾਨ, ਭਾਈ ਘਨ੍ਹਈਆ ਜੀ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਤੋਂ ਹਾਂ, ਜੋ ਕਿ ਸੰਸਥਾ ਵੱਲੋਂ ਇੱਕ ਭਾਈ ਘਨ੍ਹਈਆ ਜੀ ਚੈਰੀਟੇਬਲ ਕਲੀਨਿਕਲ ਲੈਬੋਰਟਰੀ ਜਲੰਧਰ ਰੋਡ ਵਿਖੇ ਨਾਮਧਾਰੀ ਧਰਮਸ਼ਾਲਾ ਵਿਖੇ ਖੋਲ੍ਹੀ ਗਈ ਹੈ। ਇਸ ਲੈਬ ਦੇ ਵਿੱਚ ਹਰ ਤਰ੍ਹਾਂ ਦੇ ਟੈਸਟ ਜਿਹੜੇ ਆ, ਜਿੱਦਾਂ hematology, serology, biochemistry, liver profile test, lipid profile, culture, hormone test ਤੇ ਹੋਰ ਹਰ ਤਰ੍ਹਾਂ ਦੇ ਟੈਸਟ ਜਿਹੜੇ ਆ, ਉਹ ਬਾਜ਼ਾਰ ਨਾਲੋਂ ਚੈਰੀਟੇਬਲ ਰੇਟਾਂ ਤੇ ਬਿਲਕੁਲ ਫ੍ਰੀ ਆਫ ਕਾਸਟ ਦੇ ਨਾਲ ਹੀ ਖੁੱਲ੍ਹ ਕੀਤੇ ਜਾਂਦੇ ਆ, ਜਿਹਦੇ ਵਿੱਚ ਕਿ ਮ- ਮਰੀਜ਼ ਜਿਹੜੇ ਆ, ਉਹ ਇਹਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਆ। ਸਮੇਂ-ਸਮੇਂ ਤੇ ਹਰ ਬੰਦੇ ਨੂੰ ਆਪਣੇ ਪਰਿਵਾਰ ਦੇ ਰੂਟੀਨ ਟੈਸਟ ਕਰਾਉਂਦੇ ਰਹਿਣਾ ਚਾਹੀਦਾ ਹੈ ਤੇ ਤਾਂ ਕਿ ਉਸ ਨੂੰ ਜੇ ਪਹਿਲੀ ਸਟੇਜ ਤੇ ਹੀ ਬਿਮਾਰੀ ਦਾ ਪਤਾ ਲੱਗ ਜਾ- ਲੱਗ ਸਕੇ ਅਤੇ ਉਹ ਇਸ ਦਾ ਟ੍ਰੀਟਮੈਂਟ ਕਰ ਸਕੇ। ਇਹ ਟੈਸਟ ਜਿਹੜੇ ਆ, ਆਮ ਪਬਲਿਕ ਦੀ ਸਹੂਲਤ ਲਈ ਅ, ਪਿਛਲੇ ਮਹੀਨੇ ਤੋਂ ਪਿ- ਪਿਛਲੇ ਦੋ ਤਿੰਨ ਮਹੀਨੇ ਤੋਂ ਸ਼ੁਰੂ ਕੀਤੇ ਗਏ ਹਨ, ਜੋ ਕਿ ਹਰ ਬੰਦਾ ਇਹਦਾ ਫਾਇਦਾ ਲੈ ਸਕੇ ਅਤੇ ਆਪਣੇ ਟੈਸਟ ਕਰਵਾ ਕੇ ਆਪਣੀ ਜ਼ਿੰਦਗੀ ਦਾ ਬਚਾਅ ਕਰ ਸਕੇ ਔਰ ਆਪ- ਆਪਣਾ ਇਲਾਜ ਠੀਕ ਢੰਗ ਨਾਲ ਕਰਵਾ ਸਕੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਹ- ਇਸ ਕਲੀ- ਖੋਲ੍ਹੀ ਹੋਈ ਕਲੀਨਿਕਲ ਲੈਬੋਰਟਰੀ ਦਾ ਵੱਧ ਤੋਂ ਵੱਧ ਫਾਇਦਾ ਲੈਣ ਅਤੇ ਸਮੇਂ-ਸਮੇਂ ਤੇ ਆਪਣੇ ਟੈਸਟ ਕਰਵਾਉਣ। ਜਿਹੜਾ ਵੀ ਬੰਦਾ ਅਗਰ ਕੋਈ ਕੋਈ ਪੈਸੇ ਨਹੀਂ ਖਰਚ ਸਕਦਾ, ਤਾਂ ਉਹ ਸੰਸਥਾ ਦੇ ਮੈਂਬਰਾਂ ਨਾਲ ਸਹਿਯੋਗ ਕਰਕੇ ਉਹਨਾਂ ਨੂੰ ਸ- ਤਾਲਮੇਲ ਕਰ ਸਕਦਾ ਆ। ਉਹਦੇ ਟੈਸਟ ਫ੍ਰੀ ਵੀ ਕੀਤੇ ਜਾਣਗੇ, ਜਿ- ਜਿ- ਸੰਸਥਾ ਜਿਹੜੀ ਉਹਦੀ ਹਰ ਤਰ੍ਹਾਂ ਦੀ ਸਹਾਇਤਾ ਕਰੇਗੀ।